ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਆਏ ਸੀਗੇ ਜੈਤੋ, ਆਰਡਰ ਕੀਤੇ ਜਿਹੜੇ ਪ੍ਰੋਡਕਟ ਲੈਣ ਤੇ ਲੱਗੀ ਖੜੀ ਸੀ ਤੇ ਆਪਾਂ ਰੱਖਿਆ ਉਹਨਾਂ ਨੂੰ ਤਾਂ ਤੇ ਬੈਠ ਗਏ ਸੀਟ ਤੇ।
ਮਾਂ ਦਾ ਚਾਰ ਜੀ ਤੇ ਚਾਰ ਜੀ।
ਫਲ ਜੰਤਰੀ ਮੱਸਿਆ ਪੁੰਨਿਆ ਸੰਗਰਾਂਦ ਗੰਢ ਮੂਲ ਪੈਂਚਕਾਂ ਸਾਰਾ ਕੁਝ ਵੇਖ ਸਕਦੇ।
ਫਾਈਨਲੀ ਘਰੇ ਆ ਗਏ ਸੀ ਤੇ ਬਾਕਸ ਨੂੰ ਰੱਖਿਆ। ਇਸ ਤੋਂ ਬਾਅਦ ਕਰਾਂਗੇ ਆਪਾਂ ਓਪਨ ਤੇ ਤੁਹਾਨੂੰ ਤਾਂ ਦਿਖਾਵਾਂਗੇ ਇਹਦੇ ਵਿੱਚ ਕਿੱਦਾਂ ਦੇ ਪ੍ਰੋਡਕਟ ਹੈ। ਬਾਕਸ ਨੂੰ ਆਪਾਂ ਓਪਨ ਕਰ ਲਿਆ ਤੇ ਹੁਣ ਦੇਖਾਂਗੇ ਕੰਪਨੀ ਨੇ ਕਿਸ ਤਰ੍ਹਾਂ ਦੀ ਆਪਾਂ ਨੂੰ ਫੈਸਿਲਿਟੀ ਦਿੱਤੀ ਹੈ। ਇਹ ਆਪਣਾ ਬੰਬੇ ਬਾਂਦਰਾ ਦੇ ਵਿੱਚ ਹੈੱਡ ਆਫਿਸ ਹੈ ਇਹਨਾਂ ਦਾ ਤੇ ਇਹਦੇ ਸਪੈਸ਼ਲ ਦੱਸਿਆ ਗਿਆ ਵੀ ਇਸ ਬਾਕਸ ਨੂੰ ਸਿੱਟਣਾ ਨਹੀਂ ਹੈਗਾ ਜਦੋਂ ਵੀ ਇਹ ਟਰਾਂਸਪੋਰਟ ਰਾਹੀਂ ਆਉਂਦਾ ਗਾ, ਵੀ ਇਹਦੇ ਵਿੱਚ ਜਿਹੜਾ ਸਮਾਨ ਹੈ ਜਾਂ ਐਟਮ ਹੈ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਣਾ ਚਾਹੀਦਾ। ਇਹ ਸਖਤ ਹਦਾਇਤ ਦਿੱਤੀ ਵੀ ਹੈ। ਤੇ ਫੋਰਐਵਰ ਲਿਵਿੰਗ ਪ੍ਰੋਡਕਟ ਦਾ ਇਹਨਾਂ ਦਾ ਬਾਕਸ ਹੈ। ਤੁਸੀਂ ਪੈਕਿੰਗ ਦੇਖੋ ਪਹਿਲਾਂ ਕਿੱਡੀ ਜ਼ਬਰਦਸਤ ਕੀਤੀ ਆ। ਆਹ ਹਵਾ ਦੇ ਬੋਲਸ ਨੇ ਤਾਂ ਕਿ ਪ੍ਰੋਡਕਟ ਨੂੰ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਨਾ ਪਹੁੰਚੇ ਜੇ ਕੋਈ ਡੱਬਾ ਪੁੱਠਾ ਸਿੱਧਾ ਹੁੰਦਾ, ਠੀਕ ਹੈ। ਉਸ ਤੋਂ ਬਾਅਦ ਹੇਠਾਂ ਵੀ ਉਸੇ ਤਰ੍ਹਾਂ ਦੀਆਂ ਬੋਲ ਹਵਾ ਦੀਆਂ ਰੱਖੀਆਂ ਗਈਆਂ ਵੀ ਬਾਕਸ ਸੇਫ ਰਵੇ। ਤੁਹਾਨੂੰ ਬਾਹਰ ਕੱਢ ਕੇ ਦਿਖਾਉਣੇ ਆ ਪ੍ਰੋਡਕਟ ਵਿੱਚੋਂ ਕਿੱਦਾਂ ਦੇ ਆ। ਉਸ ਤੋਂ ਬਾਅਦ ਫਿਰ ਬਾਲ ਰੱਖੀ ਗਈ ਹੈ ਕਿ ਉੱਤੋਂ ਕਈ ਵਾਰ ਵਜਨ ਪੈ ਜਾਂਦਾ ਤਾਂ ਇਹਦੇ ਨਾਲ ਸੇਫ ਰਵੇ। ਸਭ ਤੋਂ ਪਹਿਲਾਂ ਹੈਗਾ ਜੀ ਐਲੋਵੇਰਾ ਨੈਕਟਰ, ਉਸ ਤੋਂ ਬਾਅਦ ਟੁੱਥ ਜੈਲ, ਉਸ ਤੋਂ ਬਾਅਦ ਹੈਗਾ ਹੀਟ ਲੋਸ਼ਨ। ਇਹ ਹੁੰਦਾ ਆਪਣੇ ਕੋਈ ਵੀ ਜੋੜਾਂ ਦੇ ਦਰਦ ਉਸ 'ਤੇ ਲਾਉਣ ਨੂੰ। ਉਸ ਤੋਂ ਬਾਅਦ ਆਰਟਿਕ ਸੀਆ, ਇਹ ਤਾਜ਼ੀ ਮੱਛੀ ਦਾ ਤੇਲ ਹੁੰਦਾ। ਅਤੇ ਉਸ ਤੋਂ ਬਾਅਦ ਗਾਰਲਿਕ, ਉਸ ਤੋਂ ਬਾਅਦ ਆਰਟਿਕ ਸੀਆ ਦੋ ਪ੍ਰੋਡਕਟ ਹੈ, ਦੋ ਪੀਸ ਹੈ। ਅਤੇ ਐਂਡ 'ਤੇ ਹੈਗਾ ਜੀ ਆਪਣੇ ਕੋਲੇ ਬੁੱਲ ਫਟਣ ਤੋਂ ਫੋਰਐਵਰ ਐਲੋ ਲਿਪ, ਠੀਕ ਹੈ। ਬੁੱਲ ਦੇ ਫਟਣ 'ਤੇ ਆਪਾਂ ਇਹ ਲਾ ਸਕਦੇ ਹਾਂ। ਸਰਦੀਆਂ 'ਚ ਜ਼ਿਆਦਾਤਰ ਬੁੱਲ ਆਪਣੇ ਡਰਾਈ ਹੋ ਜਾਂਦੇ ਆ।
ਤੇ ਇਹਨੂੰ ਆਪਾਂ ਹੁਣ ਬਾਕਸ ਦੇ ਵਿੱਚ ਵਾਪਸ ਪਾ ਦਾਂਗੇ। ਆਪਾਂ ਬਾਕਸ ਦੇ ਵਿੱਚ ਵਾਪਸ ਪਾਤੇ ਸੀ। ਇਹ ਕਿਸੇ ਨੇ ਮੰਗਾਏ ਸੀਗੇ ਤੇ ਅੱਜ ਆਪਾਂ ਉਹਨਾਂ ਨੂੰ ਕਰਾਂਗੇ ਡਿਲੀਵਰ। ਆਪਣੇ ਕੋਲ ਇਹਨਾਂ ਦੀ ਡੀਲਰਸ਼ਿਪ ਹੈ। ਜੇ ਕਿਸੇ ਵੀਰ ਨੇ ਮੰਗਾਉਣੇ ਹੋਣ ਤਾਂ ਆਪਣੇ ਨਾਲ ਰਾਬਤਾ ਕਰ ਸਕਦਾ। ਪ੍ਰੋਡਕਟ ਬਹੁਤ ਜੈਨੂਅਨ ਹੁੰਦੇ ਆ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹੋਰ ਕੋਈ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।